ਸਾਡੇ ਪੰਜਾਬ 'ਚ ਤਾਂ ਏਜੰਟਾਂ ਦੀ ਭਾਸ਼ਾ 'ਚ ਇਹ ਕਿਹਾ ਜਾਂਦਾ ਸੀ ਵੀ Australia ਤਾਂ ਬੰਦ ਹੀ ਹੈ। ਹੁਣ ਜਿਹੜਾ ਉਹ ਬੰਦ ਹੀ ਹੈ ਨਾ, ਉਹ ਜਮਾਂ ਹੀ ਬੰਦ ਹੈ।
ਜਮਾ ਬੰਦ ਹੋ ਗਿਆ।
ਹੁਣ ਗੱਲ ਇਹ ਹੈ ਕਿ ਅਗਲੇ ਮਹੀਨੇ ਜਦੋਂ ਇਹ ਲਾਅ ਆ ਜਾਣਾ, ਤਾਂ ਇਹਦਾ ਮਤਲਬ ਕਿ ਦੁਨੀਆ 'ਚੋਂ ਜਾਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟ ਜੂਗੀ, ਉਹਦੇ 'ਚ ਫਿਰ ਇੰਡੀਅਨ ਸਟੂਡੈਂਟਸ ਦੀ ਗਿਣਤੀ ਹੋਰ ਘਟ ਜੂਗੀ ਤੇ ਪੰਜਾਬੀਆਂ ਦੀ ਗਿਣਤੀ ਫਿਰ ਜਮਾਂ ਹੀ ਘਟ ਜੂਗੀ।
ਜੀ। ਹੋਰ ਘਟ ਜੂਗੀ।
Australia 'ਚ as compared to Canada PR ਨਹੀਂ ਹੁੰਦੀ ਇੰਨੀ ਸੌਖੀ, ਕੈਨੇਡਾ ਵਾਲਾ ਹਿਸਾਬ ਨਹੀਂ ਹੈਗਾ ਉੱਥੇ।
ਜੀ।
ਵਿਜ਼ਟਰ ਵੀਜ਼ਾ ਵੀ ਔਖਾ ਹੈ, ਵਿਜ਼ਟਰ ਵੀਜ਼ਾ ਵੀ ਇੰਨਾ ਸੌਖਾ ਨਹੀਂ ਲੱਗਦਾ। ਸਿਰਫ ਇਹ ਗੱਲ ਨਹੀਂ ਹੈ, ਇਮੀਗ੍ਰੇਸ਼ਨ ਇੰਡਸਟਰੀ ਦੀ ਮਾਰ ਬਹੁਤ ਵੱਡੀ ਪੈ ਜਾਣੀ ਹੈ। ਪੰਜਾਬ 'ਚ ਸਟੂਡੈਂਟ ਹੀ ਹੈ ਨਹੀਂ ਬਾਹਰ ਜਾਣ ਵਾਲਾ, ਇੰਡਸਟਰੀ ਕੋਲੇ ਬੱਚਾ ਨਹੀਂ ਹੈ। ਜਿਹੜੇ 2-3 ਮਹੀਨੇ ਪਹਿਲਾਂ ਤੱਕ ਏਜੰਟ ਕਹਿ ਰਹੇ ਸੀ ਭਾਜੀ 120 ਵੀਜ਼ੇ ਲਵਾਤੇ, 130 ਵੀਜ਼ੇ ਲਵਾਤੇ, ਉਹ ਪਾਸਪੋਰਟ ਚੱਕੀ ਫਿਰਦੇ ਸੀ, ਜਿਹੜੇ ਸੈਮੀਨਾਰਸ ਕਰ ਰਹੇ ਸੀਗੇ ਕਿ ਵੀਜ਼ਿਆਂ ਦੀ ਨੇਰੀ ਲਿਆਤੀ, ਉਹਨਾਂ ਕੋਲੇ ਕੈਨੇਡਾ, Australia ਤਾਂ ਛੱਡੋ, ਕੈਨੇਡਾ ਜਾਣ ਨੂੰ ਵੀ ਸਟੂਡੈਂਟ ਇਸ ਟਾਈਮ ਪੰਜਾਬ ਦੇ ਵਿੱਚੋਂ ਨਹੀਂ ਲੱਭ ਰਿਹਾ। ਏਜੰਟ ਤਾਂ ਤੁਸੀਂ ਇਹ ਦੇਖੋ ਨਾ ਕਿ ਇੱਟ ਪੁੱਟਿਆਂ ਏਜੰਟ ਹੈ ਪੰਜਾਬ ਦੇ ਵਿੱਚ, 10,000 ਤਾਂ ਰਜਿਸਟਰਡ ਨੇ, 10,000 ਏਜੰਟ।
ਬਿਲਕੁਲ।
ਮੰਨ ਕੇ ਚੱਲੋ ਕਿ 700-700 ਏਜੰਟ ਆ ਗਿਆ।
ਹੂੰ ਜੀ।
ਤੇ ਚਿੜੀ ਜਿੱਡੇ ਵੀ ਜ਼ਿਲ੍ਹੇ ਹੈਗੇ ਆ ਨਿੱਕੇ ਨਿੱਕੇ ਜਿਹੇ ਵੀ, ਸਾਡਾ ਮੁਕਤਸਰ ਸਾਹਿਬ ਤਾਂ ਐਡਾ ਕੁ ਜ਼ਿਲ੍ਹਾ ਹੈ।
ਸਿਮਰਨ ਜੀ, Australia ਨੇ ਆਪਣੇ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਆ, ਭਾਰਤੀ ਵਿਦਿਆਰਥੀਆਂ ਤੇ ਅਸਰ ਪਏਗਾ?
ਦੇਖੋ, ਬਹੁਤ ਡੂੰਘਾ ਅਸਰ ਹੈ ਇਹਦਾ। ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੇ ਕੁਝ ਸਮੇਂ ਤੋਂ Australia ਆਲਰੇਡੀ ਬਹੁਤ ਸਟ੍ਰਿਕਟ ਹੋਇਆ ਪਿਆ ਸੀਗਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ।
ਜੀ।
ਜਿਹੜੇ ਹਾਲਾਤ ਕੈਨੇਡਾ ਦੇ ਨੇ ਜਾਂ ਕੈਨੇਡਾ 'ਚ ਵੀਜ਼ਾ ਜਿਸ ਤਰੀਕੇ ਨਾਲ ਪਿਛਲੇ 4-5 ਸਾਲਾਂ ਤੋਂ ਲੱਗੇ, ਕੈਨੇਡਾ Australia ਉਵੇਂ ਨਹੀਂ ਚੱਲਿਆ, ਬੜਾ ਸੀਮਤ ਕਰਕੇ ਰੱਖਿਆ ਉਹਨਾਂ ਨੇ।
ਜੀ।
ਔਰ ਜਿਹੜਾ ਸਿਰਫ ਪੜ੍ਹਨ ਜਾਣਾ ਚਾਹੁੰਦਾ ਸੀਗਾ ਉਹਦਾ ਵੀਜ਼ਾ ਲੱਗ ਰਿਹਾ ਸੀਗਾ, ਬਸ਼ਰਤੇ ਇਹ ਸੀਗਾ ਕਿ ਆਇਲਸ ਚੰਗੀ ਬੈਂਡ ਹੋਣ, ਫਾਈਨੈਂਸ਼ੀਅਲ ਰਿਕਾਰਡ ਬਹੁਤ ਚੰਗਾ ਹੋਵੇ, ਸਟੂਡੈਂਟ ਦੇ ਵਾਪਸ ਜਾਣ ਦਾ ਜਿਹੜਾ ਚਾਂਸਸ ਜ਼ਿਆਦਾ ਹੋਣ, ਔਰ ਜਿਹੜੇ ਮਕਸਦ ਲਈ ਉਹ ਜਾ ਰਿਹਾ ਪੜ੍ਹਾਈ ਦਾ ਮਕਸਦ, ਉਹ ਮਕਸਦ ਪੂਰਾ ਕਰਨ ਵਾਸਤੇ ਜਾ ਰਿਹਾ ਹੋਵੇ।
ਜੀ। ਚਾਂਸ ਜ਼ਿਆਦੇ ਹੋਣ।
Australia ਇਸ ਗੱਲ ਦੇ ਵਿੱਚ ਬੜਾ ਸਟ੍ਰਿਕਟ ਰਿਹਾ।
ਜੀ।
ਰੀਸੈਂਟਲੀ 1 ਜੁਲਾਈ ਤੋਂ Australia ਨੇ ਇੱਕ ਜਿਹੜਾ ਵੱਡਾ ਫੈਸਲਾ ਲਿਆ ਉਹ ਇਹ ਸੀਗਾ ਕਿ Australia ਨੇ ਆਪਦੀ ਐਮਬੈਸੀ ਫੀਸ ਦੇ ਵਿੱਚ ਵਾਧਾ ਕਰਤਾ ਸੀ, 38,000 ਤੋਂ ਆਲਮੋਸਟ 87,000 ਹੋ ਗਈ, ਯਾਨੀ ਕਿ ਦੁੱਗਣੀ ਤੋਂ ਵੀ ਜ਼ਿਆਦਾ ਕਰਤੀ ਸੀਗੀ।
ਹੂੰ ਜੀ।
ਪਰ ਜਿਹੜਾ ਨਵੀਂ ਗੱਲ ਸਾਹਮਣੇ ਆਈ ਹੈ ਅੱਜ, ਖਾਸ ਤੌਰ ਤੇ ਅਖਬਾਰਾਂ ਦੇ ਵਿੱਚ ਵੀ ਛਪੀ ਹੈ ਔਰ ਇੰਟਰਨੈਸ਼ਨਲੀ ਜਿਹੜੀ ਇਮੀਗ੍ਰੇਸ਼ਨ ਵੈਬਸਾਈਟਸ ਨੇ ਉਹਨਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵਾਂ ਕਾਨੂੰਨ ਜਿਹੜਾ ਉਹ ਤਿਆਰ ਪਿਆ, ਅਗਲੇ ਮਹੀਨੇ ਅਗਸਤ ਦੇ ਮਹੀਨੇ ਪਾਰਲੀਮੈਂਟ ਦੇ ਵਿੱਚ ਟੇਬਲ ਤੇ ਉਹ Australia ਦੇ ਵਿੱਚ ਆ ਜਾਣਾ ਹੈ, ਜਿੱਥੇ ਨੰਬਰ ਆਫ ਇੰਟਰਨੈਸ਼ਨਲ ਸਟੂਡੈਂਟਸ the limited number ਜਿਹੜਾ ਹੈ ਸਾਲ ਦਾ, ਉਹ Australia ਤੈਅ ਕਰਨ ਜਾ ਰਹੀ ਹੈ।
ਹੂੰ
ਜਿਵੇਂ ਕੈਨੇਡਾ ਨੇ ਕੈਪਿੰਗ ਕੀਤੀ, Australia ਇੰਟਰਨੈਸ਼ਨਲ ਸਟੂਡੈਂਟਸ ਦਾ ਨੰਬਰ ਹੀ ਲਿਮਟਿਡ ਕਰਨ ਲੱਗਿਆ ਕਿ ਸਿਰਫ ਇੰਨੇ ਕੁ ਆ ਸਕਦੇ ਆ, ਇਦੋਂ ਵੱਧ ਨਹੀਂ ਆਣਗੇ।
ਜੀ।
ਇਹਦਾ ਮਤਲਬ ਸਿੱਧਾ ਸਿੱਧਾ ਇੱਕ ਕੰਮ ਹੋ ਗਿਆ ਕਿ ਸਾਡੇ ਪੰਜਾਬ 'ਚ ਤਾਂ ਏਜੰਟਾਂ ਦੀ ਭਾਸ਼ਾ 'ਚ ਇਹ ਕਿਹਾ ਜਾਂਦਾ ਸੀ ਵੀ Australia ਤਾਂ ਬੰਦ ਹੀ ਹੈ।
ਹੁਣ ਜਿਹੜਾ ਉਹ ਬੰਦ ਹੀ ਹੈ ਨਾ, ਉਹ ਜਮਾਂ ਹੀ ਬੰਦ ਹੈ, ਹੁਣ ਉਹਦੇ 'ਚ ਕੀ ਹੈ ਕਿ ਹੁਣ ਤਕਰੀਬਨ ਤਕਰੀਬਨ ਮੈਂ ਰਿਪੋਰਟ ਪੜ੍ਹ ਰਿਹਾ ਸੀਗਾ ਤਾਂ 1,36,000 ਇੰਡੀਅਨ ਸਟੂਡੈਂਟ ਜਿਹੜਾ Australia ਦੇ ਵਿੱਚ ਪਿਛਲੇ ਸਾਲ ਸੀਗਾ, 10,000 ਦਾ ਘਾਟਾ ਇਸ ਸਾਲ ਹੋਇਆ, ਯਾਨੀ ਕਿ 1,26,000 ਦੇ ਨੇੜੇ ਇੰਡੀਅਨ ਸਟੂਡੈਂਟ, ਜਿਹਦੇ 'ਚ ਪੰਜਾਬ ਦੀ ਗਿਣਤੀ ਬਹੁਤ ਵੱਡੀ ਹੁੰਦੀ ਹੈ, ਗੁਜਰਾਤੀ ਵੀ ਬਹੁਤ ਜਾਂਦਾ Australia.
ਜਮਾ ਬੰਦ ਹੋ ਗਿਆ। ਜੀ। ਜੀ।
Melbourne, Sydney, Brisbane, Adelaide, Perth, ਇਹ 4-5 ਸ਼ਹਿਰ ਨੇ ਜਿੱਥੇ ਜ਼ਿਆਦਾਤਰ ਇਹ ਵਿਦਿਆਰਥੀ ਜਾਂਦਾ, ਪਰ ਜ਼ਿਆਦਾ ਗਿਣਤੀ ਤੁਹਾਨੂੰ ਸਿਡਨੀ, ਮੈਲਬਨ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਮਿਲਦੀ ਹੈ। ਹੁਣ ਗੱਲ ਇਹ ਹੈ ਕਿ ਅਗਲੇ ਮਹੀਨੇ ਜਦੋਂ ਇਹ ਲਾਅ ਆ ਜਾਣਾ ਤਾਂ ਇਹਦਾ ਮਤਲਬ ਕਿ ਦੁਨੀਆ ਚੋਂ ਜਾਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟ ਜੂਗੀ, ਉਹਦੇ 'ਚ ਫਿਰ ਇੰਡੀਅਨ ਸਟੂਡੈਂਟਸ ਦੀ ਗਿਣਤੀ ਹੋਰ ਘਟ ਜੂਗੀ ਤੇ ਪੰਜਾਬੀਆਂ ਦੀ ਗਿਣਤੀ ਫਿਰ ਜਮਾਂ ਹੀ ਘਟ ਜੂਗੀ।
ਜੀ। ਹੋਰ ਘੱਟ ਜੂਗੀ,
ਤਾਂ ਯਾਨੀ ਕਿ ਅਸੀਂ Australia ਸਾਡੀ ਹਲੇ ਫਸਟ ਜਨਰੇਸ਼ਨ ਹੈ, ਅਸੀਂ 1997-98 ਚ ਜਾਣਾ ਜ਼ਿਆਦਾ ਸ਼ੁਰੂ ਹੋਏ ਹਾਂ, 2000 ਦੀ ਸ਼ੁਰੂਆਤ 'ਚ ਬਹੁਤ ਗਏ ਹਾਂ ਤੇ ਤਕਰੀਬਨ 2007-8 ਤੱਕ ਬਹੁਤ ਪੰਜਾਬੀ ਉੱਥੇ ਜਾਣਾ ਸ਼ੁਰੂ ਹੋ ਗਿਆ ਸੀਗਾ।
ਜੀ।
ਪਰ ਪਿਛਲੇ ਕਰੋਨਾ ਤੋਂ ਬਾਅਦ ਖਾਸ ਤੌਰ ਤੇ ਇਹ ਗਿਣਤੀ ਜਿਹੜੀ ਹੈ ਘਟੀ ਹੈ ਔਰ Australia 'ਚ as compared to Canada PR ਨਹੀਂ ਹੁੰਦੀ ਇੰਨੀ ਸੌਖੀ, ਕੈਨੇਡਾ ਵਾਲਾ ਹਿਸਾਬ ਨਹੀਂ ਹੈਗਾ ਉੱਥੇ।
ਜੀ। ਜੀ।
ਵਿਜ਼ਟਰ ਵੀਜ਼ਾ ਵੀ ਔਖਾ ਹੈ, ਵਿਜ਼ਟਰ ਵੀਜ਼ਾ ਵੀ ਇੰਨਾ ਸੌਖਾ ਨਹੀਂ ਲੱਗਦਾ। ਮੈਨੂੰ ਚਲੋ ਸਬੱਬ ਮਿਲਿਆ ਕਿ ਮੈਂ Australia 2-4 ਵਾਰ ਜਾ ਕੇ ਆਇਆ ਪਿਛਲੇ 1-1.5 ਸਾਲ ਦੇ ਵਿੱਚ, ਮੈਲਬਨ, ਸਿਡਨੀ, ਹੁਣ ਐਡੀਲੇਡ ਸਿੱਖ ਗੇਮਸ ਦੇ ਉੱਤੇ ਅਸੀਂ ਗਏ ਸੀ। ਗਿਣਤੀ ਤਾਂ ਬਹੁਤ ਵੱਡੀ ਆਪਣੀ ਕਮਿਊਨਿਟੀ ਦੀ, ਪਰ ਜਿਹੜੇ ਮੌਜੂਦਾ ਨਵੇਂ ਸਟੂਡੈਂਟਸ ਆ, ਔਰ ਦੂਜਾ ਫੈਕਟਰ ਇਹ ਵੀ ਹੈ, ਸਿਰਫ ਇਹ ਗੱਲ ਨਹੀਂ ਹੈ, ਇਮੀਗ੍ਰੇਸ਼ਨ ਇੰਡਸਟਰੀ ਦੀ ਮਾਰ ਬਹੁਤ ਵੱਡੀ ਪੈ ਜਾਣੀ ਹੈ।
ਜੀ।
ਪੰਜਾਬ 'ਚ ਸਟੂਡੈਂਟ ਹੀ ਹੈ ਨਹੀਂ ਬਾਹਰ ਜਾਣ ਵਾਲਾ।
ਜੀ।
ਇਹ ਗੱਲ ਬੜੀ ਹੈਰਾਨੀ ਦੀ ਲੱਗ ਰਹੀ ਹੈ ਲੋਕਾਂ ਨੂੰ। ਆਪਾਂ ਪਿੱਛੇ ਜੇ ਵੀ ਇੱਕ ਸ਼ੋਅ ਕੀਤਾ, ਥੋੜੇ ਦਿਨ ਹੋ ਗਏ, ਤੁਹਾਨੂੰ ਯਾਦ ਹੋਣਾ, ਜਦੋਂ ਮੈਂ ਕਿਹਾ ਸੀ ਆਇਲਟਸ ਸੈਂਟਰ ਖਾਲੀ ਹੋਣ ਦੇ ਕਿਨਾਰੇ ਪਏ, ਉਹ ਵਾਕਿਆ ਹੀ ਆਇਲਟਸ ਸੈਂਟਰ ਖਾਲੀ ਪਏ, ਤੁਸੀਂ ਜਾ ਕੇ ਚੈੱਕ ਕਰੋ।
ਬਿਲਕੁਲ। ਜੀ।
ਇੰਡਸਟਰੀ ਖਾਲੀ, ਇੰਡਸਟਰੀ ਕੋਲੇ ਬੱਚਾ ਨਹੀਂ ਹੈ। ਜਿਹੜੇ 2-3 ਮਹੀਨੇ ਪਹਿਲਾਂ ਤੱਕ ਏਜੰਟ ਕਹਿ ਰਹੇ ਸੀ ਭਾਜੀ 120 ਵੀਜ਼ੇ ਲਵਾਤੇ, 130 ਵੀਜ਼ੇ ਲਵਾਤੇ, ਉਹ ਪਾਸਪੋਰਟ ਚੱਕੀ ਫਿਰਦੇ ਸੀ, ਜਿਹੜੇ ਸੈਮੀਨਾਰਸ ਕਰ ਰਹੇ ਸੀਗੇ ਕਿ ਵੀਜ਼ਿਆਂ ਦੀ ਨੇਰੀ ਲਿਆਤੀ, ਉਹਨਾਂ ਕੋਲੇ ਕੈਨੇਡਾ, Australia ਤਾਂ ਛੱਡੋ, ਕੈਨੇਡਾ ਜਾਣ ਨੂੰ ਵੀ ਸਟੂਡੈਂਟ ਇਸ ਟਾਈਮ ਪੰਜਾਬ ਦੇ ਵਿੱਚੋਂ ਨਹੀਂ ਲੱਭ ਰਿਹਾ। ਮਲਟੀਪਲ ਰੀਜ਼ਨਸ ਹੋਏ, ਉਸ ਦਿਨ ਆਪਾਂ ਡਿਸਕਸ ਵੀ ਕੀਤਾ ਕਿ ਰਿਵਰਸ ਮਾਈਗ੍ਰੇਸ਼ਨ ਇੱਕ ਰੀਜ਼ਨ ਰਿਹਾ, ਫਿਰ ਜਿਹੜਾ ਇਹ ਗੱਲ ਚੱਲੀ ਕਿ ਕੈਨੇਡਾ 'ਚ ਕੰਮ ਹੈ ਨਹੀਂ, ਇਹ ਬਹੁਤ ਵੱਡਾ ਰੀਜ਼ਨ ਰਿਹਾ।
ਜੀ।
ਫਿਰ ਬਹੁਤ ਸਾਲਾਂ ਤੋਂ ਪਾਈਲਡ ਅਪ ਕੇਸਸ ਸੀਗੇ ਜਿਹੜੇ ਘੁੰਮ ਰਹੇ ਸੀ, ਉਹਨਾਂ ਨੂੰ ਵੀਜ਼ਾ ਦਿੱਤਾ, ਉਹ ਨਿਕਲ ਗਏ।
ਜੀ।
ਹੁਣ ਉਹ ਮਾਰਕੀਟ 'ਚ ਉਨੀ ਵੱਡੀ ਗਿਣਤੀ 'ਚ ਏਜੰਟ ਤਾਂ ਤੁਸੀਂ ਇਹ ਦੇਖੋ ਨਾ ਕਿ ਇੱਟ ਪੁੱਟਿਆਂ ਏਜੰਟ ਹੈ ਪੰਜਾਬ ਦੇ ਵਿੱਚ, 10,000 ਤਾਂ ਰਜਿਸਟਰਡ ਨੇ, 10,000 ਏਜੰਟ ਪੰਜਾਬ 'ਚ।
ਬਿਲਕੁਲ। ਪੰਜਾਬ 'ਚ
ਇਦੋਂ ਬਾਅਦ ਤਾਂ ਪਤਾ ਨਹੀਂ ਕਿੰਨਾ ਹੋਊਗਾ, ਤੁਸੀਂ ਸਭ ਲੋ ਮਤਲਬ ਤੁਸੀਂ ਇਮੇਜਿਨ ਕਰੋ ਨਾ ਕਿ ਸੂਬਿਆਂ,
ਜਿਹੜੇ ਘਰਾਂ 'ਚ ਹੀ ਖੋਲੀ ਬੈਠੇ ਆ।
ਆਪਣੇ ਜ਼ਿਲ੍ਹਿਆਂ ਵਾਈਜ਼ ਵੀ ਇੱਕ ਜ਼ਿਲ੍ਹੇ ਨੂੰ ਮੰਨ ਕੇ ਚੱਲੋ ਕਿ 7-700 ਏਜੰਟ ਆ ਗਿਆ ਤੇ ਚਿੜੀ ਜਿੱਡੇ ਵੀ ਜ਼ਿਲ੍ਹੇ ਹੈਗੇ ਆ ਨਿੱਕੇ ਨਿੱਕੇ ਜਿਹੇ ਵੀ, ਸਾਡਾ ਮੁਕਤਸਰ ਸਾਹਿਬ ਤਾਂ ਐਡਾ ਕੁ ਜ਼ਿਲ੍ਹਾ ਹੈ, ਆ ਮਲੇਰਕੋਟਲਾ ਐਡਾ ਕੁ ਜ਼ਿਲ੍ਹਾ ਹੈ।
ਹੂੰ ਜੀ ਬਿਲਕੁਲ, ਹੂੰ
ਤੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜੇ ਪਿੰਡਾਂ ਤੱਕ ਤਾਂ ਤੁਸੀਂ ਦੇਖੋ ਕਿ ਖੁੱਲ੍ਹ ਗਏ ਸੀ ਆਇਲਸ ਸੈਂਟਰ ਤੇ, ਇਹ ਹੈਰਾਨੀ ਦੀ ਗੱਲ ਸੀ।
ਜੀ
ਸੋ ਉਹਨਾਂ ਨੂੰ ਹੁਣ ਬਹੁਤ ਵੱਡਾ ਸੈਟਬੈਕ ਲੱਗੂਗਾ। ਇਮੀਗ੍ਰੇਸ਼ਨ ਇੰਡਸਟਰੀ ਦਾ ਕੋਈ ਨਵਾਂ ਰਾਹ, ਨਵਾਂ ਰੂਪ ਬਣੂਗਾ ਜੇ ਪੰਜਾਬੀਆਂ ਦਾ ਰੁਝਾਨ ਬਣਿਆ ਯੂਰਪ ਵੱਧ ਜਾਣ ਦਾ ਜਾਂ ਕੈਨੇਡਾ 'ਚ ਰੁਝਾਨ ਘਟਿਆ ਬਹੁਤ ਵੱਡੀ ਗਿਣਤੀ 'ਚ।
ਜੀ
ਆਉਣ ਵਾਲੇ 1-2 ਸਾਲ ਤਾਂ ਬਹੁਤ ਘਟੂਗਾ। ਇਸ ਬਿਜ਼ਨਸ 'ਚ ਜਿਹੜੇ ਲੋਕ ਇਹ ਮੂੰਹ ਚੱਕ ਕੇ ਆ ਗਏ ਸੀਗੇ ਵੀ ਭਾਈ 5 ਲੱਖ ਕੇਸ ਤਾਂ ਬਣ ਜਾਂਦਾ ਤੇ ਨਜ਼ਾਰਾ ਲਿਆ ਦੇਣਗੇ, ਉਹਨਾਂ ਵਾਸਤੇ ਇੰਨਾ ਸੌਖਾ ਨਹੀਂ ਰਹੂਗਾ। ਹਾਂ, ਜੇ ਕੋਈ ਟ੍ਰੈਂਡ ਨਾ ਚੇਂਜ ਹੋ ਜੇ, ਪਰ Australia ਬਹੁਤ ਸਟ੍ਰਿਕਟ ਹੋ ਗਿਆ। ਉਹ ਕੰਟਰੀ ਉਹ ਦੁਨੀਆ ਦੇ ਸਭ ਤੋਂ ਔਖੇ ਜਿਹੜੇ ਕਾਨੂੰਨ ਹੈ ਮਾਈਗ੍ਰੇਸ਼ਨ ਦੇ, ਉਹ ਲੈ ਕੇ ਆ ਰਿਹਾ ਔਰ ਉਹ ਬਹੁਤ ਸਟ੍ਰਿਕਟ ਨੇ ਕਿ ਉਹਨਾਂ ਨੇ ਆ ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਮਾਹੌਲ ਬਣਿਆ, ਉਸ ਤਰ੍ਹਾਂ ਦਾ ਮਾਹੌਲ ਉਹ ਆਪਣੇ ਮੁਲਕ 'ਚ ਨਹੀਂ ਬਣਨ ਦੇਣਾ ਚਾਹੁੰਦੇ।
ਹੂੰ ਜੀ ਜੀ।